ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਬਾਵਾ ਵਿੱਕੀ ਤੇ ਮੈਂ ਖੜਾਂਗਾ ਧੂਰੀ ਏਰੀਏ ਦੇ ਵਿੱਚ, ਬੇਨੜਾ ਤੋਂ ਸਾਰੋਂ ਰੋਡ ਜਾਂਦੀ ਆ ਤੇ ਕੈਨੇਡਾ ਫਾਰਮ ਹਾਊਸ ਇੱਥੇ ਇੱਕ ਪੈਲਸ ਵੀ ਆ। ਤੇ ਮੈਂ ਇਹ ਸੋਚ ਦੇਖਿਆ ਤਾਂ ਮੈਨੂੰ ਬੜਾ ਵਧੀਆ ਲੱਗਿਆ ਵੀ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਨਾ, ਤਾਂ ਤੁਸੀਂ ਕੋਈ ਬਹਾਨਾ ਨਹੀਂ, ਕੋਈ ਕੁਛ ਨਹੀਂ, ਸਭ ਕੁਝ ਕਰ ਸਕਦੇ ਹੋ। ਮ- ਕਿਉਂਕਿ ਮੈਂ ਇੱਥੇ ਦੇਖਿਆ ਲੱਗਿਆ ਹੋਇਆ ਇੱਕ ਵਾਟਰ ਕੂਲਰ। ਆਹ ਦੇਖੋ, ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਲਈ ਠੰਡਾ ਜਲ। ਤੇ ਦੇਖੋ, ਜੇ ਆਪਾਂ ਦੇਖੀਏ ਇਹਨੂੰ ਪਾਣੀ ਪੂਣੀ ਦੀ ਸੁਵਿਧਾ ਕਿੱਥੋਂ ਹੋ ਸਕਦੀ ਹੈ, ਤੁਸੀਂ ਇਹ ਦੇਖੋ, ਉਹ ਸਾਹਮਣੇ ਘਰ ਆ, ਮੈਨੂੰ ਲੱਗਦਾ ਘਰ ਵਾਲਿਆਂ ਨੇ ਸ਼ਾਇਦ ਇਹ ਅ, ਜਿਹੜੀ ਸਹੂਲਤ ਆ ਇਹ ਲੋਕਾਂ ਵਾਸਤੇ ਕੀਤੀ ਹੋਊ, ਜਿੱਥੇ ਤੱਕ ਮੈਨੂੰ ਲੱਗਦਾ। ਤੇ ਮੈਂ ਤੁਹਾਨੂੰ ਨੇੜਿਓਂ ਦਿਖਾਉਣਾ, ਆਹ ਦੇਖੋ, ਦੋ ਟੂਟੀਆਂ ਲੱਗੀਆਂ ਹੋਈਆਂ। ਇੱਕ ਤਾਂ ਵਾਟਰ ਕੂਲਰ ਵਾਲੀ, ਮੰਨ ਲਓ ਜਦੋਂ ਗਰਮੀਆਂ ਹੁੰਦੀਆਂ ਬੰਦਾ ਠੰਡਾ ਪਾਣੀ ਪੀ ਸਕਦਾ। ਮੈਂ ਤੁਹਾਨੂੰ ਦਿਖਾਉਣਾ ਵੀ ਕਿਵੇਂ ਸਿਸਟਮ ਕਰਕੇ ਕਿੱਡੀ ਦੂਰੋਂ ਇਹਨੂੰ ਵਾਟਰ ਕੂਲਰ ਨੂੰ ਕਰੰਟ ਦਿੱਤਾ ਤੇ ਕਿੱਡੀ ਦੂਰੋਂ ਹੀ ਇਹਨੂੰ ਪਾਣੀ ਵਾਲੀ ਪਾਈਪ ਪਾਈ ਹੋਈ ਆ, ਤੁਸੀਂ ਵੀ ਹੈਰਾਨ ਹੋ ਜਾਓਗੇ। ਇੱਕ ਤਾਂ ਵਾਟਰ ਕੂਲਰ ਵਾਲੀ ਟੂਟੀ ਹੋ ਗਈ ਤੇ ਇੱਕ ਆਹ ਦੂਜੀ, ਜਾਣੀ ਮੰਨ ਲਓ ਤੁਹਾਨੂੰ ਜ਼ਿਆਦਾ ਪਾਣੀ ਚਾਹੀਦਾ ਤਾਂ ਤੁਸੀਂ ਇੱਧਰੋਂ ਲੈ ਸਕਦੇ ਹੋ, ਕੋਈ ਹੋਰ ਅ, ਜੇ ਪੀਣ ਪੀਣਾ ਤਾਂ ਉੱਧਰੋਂ ਵਾਟਰ ਕੂਲਰ ਆਪਾਂ ਲਈ ਲਵਾਂਗੇ, ਅ, ਤੇ ਜੇ ਹੋਰ ਵਰਤੋਂ ਵਾਸਤੇ ਚਾਹੀਦਾ ਤਾਂ ਇੱਧਰੋਂ ਪਾਣੀ ਤੁਸੀਂ ਲੈ ਸਕਦੇ ਹੋ। ਦੇਖੋ ਕਿੰਨੀ ਵਧੀਆ ਮਤਲਬ ਕਿ ਸਹੂਲਤ ਦਿੱਤੀ ਹੈ। ਤੇ ਮੈਂ ਜੇ ਤੁਹਾਨੂੰ ਦਿਖਾਵਾਂ, ਇਹ ਕੋਈ ਐ ਨਹੀਂ ਵੀ ਇੱਥੇ ਹੀ ਕੁਛ ਹੈਗਾ ਵੀ ਇੱਥੋਂ ਨੇੜੇ ਹੀ ਪਾਣੀ ਦਾ ਪ੍ਰਬੰਧ ਕਰਤਾ ਜਾਂ ਨੇੜੇ ਹੀ ਲਾਈਟ ਦਾ ਪ੍ਰਬੰਧ ਕਰਤਾ, ਨਹੀਂ। ਆਹ ਦੇਖੋ, ਇੱਥੋਂ ਪਾਈਪ ਤੁਹਾਨੂੰ ਦਿਖਾਈ ਦੇ ਰਹੀ। ਆਹ ਪਾਈਪ ਆ ਬਾਈ, ਇਹ ਥੱਲੇ ਦੱਬੀ ਹੈ ਜੀ। ਇਹ ਮੈਨੂੰ ਲੱਗਦਾ ਉਹ ਘਰ ਵਾਲਿਆਂ ਨੇ ਉੱਥੋਂ ਪਾਈਪ ਇੱਥੇ ਤੱਕ ਲਿਆਂਦੀ ਹੋਊ। ਮੈਨੂੰ ਲੱਗਦਾ ਕਾਫੀ ਦੂਰ ਆ ਇੱਥੋਂ, ਜੇ ਮੈਂ ਮੈਨੂੰ ਲੱਗਦਾ ਘੱਟੋ ਘੱਟ ਯਾਰ ਤਿੰਨ ਚਾਰ ਸੌ ਫੁੱਟ ਹੋਊ ਇਹ ਏਰੀਆ। ਇੱਥੋਂ ਵਾਟਰ ਕੂਲਰ ਤੋਂ ਘਰ ਤਿੰਨ ਚਾਰ ਸੌ ਫੁੱਟ ਹੋਊਗਾ ਤੇ ਉੱਥੋਂ ਤਾਂ ਇੱਥ- ਅਗਲੇ ਨੇ ਪਾਈਪ ਪਾਈ ਹੈ ਇੱਥੇ। ਤੁਸੀਂ ਦੇਖੋ ਵੀ ਜਿਹੜੇ ਬੰਦੇ ਨੇ ਕੁਝ ਕਰਨਾਗਾ ਹਨਾ, ਕੋਈ ਬਹਾਨਾ ਨਹੀਂ, ਕੋਈ ਕੁਛ ਨਹੀਂ, ਅਗਲਾ ਕਰਦਾਗਾ। ਤੇ ਬਾਕੀ ਤੁਹਾਨੂੰ ਲਾਈਟ ਦਿਖਾਉਣਾ, ਵਾਟਰ ਕੂਲਰ ਨੂੰ ਇਹਨਾਂ ਨੇ ਜੋ ਕਨੈਕਸ਼ਨ ਦਿੱਤਾ ਲਾਈਟ ਦਾ, ਕਿਉਂਕਿ ਲਾਈਟ ਤੇ ਹੀ ਚੱਲੂਗਾ ਇਹ। ਆਹ ਦੇਖੋ, ਇਹ ਵੀ ਤਾਰ ਆ ਜਿਹੜੀ ਇੱਥੋਂ ਖੰਭੇ ਨਾਲ, ਖੰਭੇ ਤੋਂ ਉਹ ਘਰੇ। ਤੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਬੰਦੇ ਨੇ ਕੁਝ ਕਰਨਾ ਯਾਰ, ਉਹ ਕੋਈ ਬਹਾਨਾ ਨਹੀਂ, ਕੋਈ ਕੁਛ ਨਹੀਂ ਹਨਾ, ਉਹ ਸਭ ਕੁਝ ਕਰ ਸਕਦਾ ਗਾ। ਤੇ ਦੇਖੋ, ਜਿਹੜੇ ਬੰਦੇ ਨੂੰ ਆਹ ਰੋ- ਰੋਡ ਤੇ ਦੇਖੋ ਤੁਸੀਂ, ਸੁੰਨਸਰਾਨ ਜੀ ਆ, ਤੇ ਜਿਹਨੂੰ ਇੱਥੇ ਵਾਟਰ ਕੂਲਰ ਮਿਲਦਾ ਹੋਊ, ਗਰਮੀਆਂ 'ਚ ਪਾਣੀ ਮਿਲ ਗਿਆ ਜਿਹਨੂੰ ਠੰਡਾ ਯਾਰ, ਉਹਨੂੰ ਤਾਂ ਐਂ ਲੱਗਦਾ ਹੋਊ ਜਿਵੇਂ ਰੱਬ ਮਿਲ ਗਿਆ। ਸੋ ਬੜੀ ਅੱਛੀ ਮੈਨੂੰ ਗੱਲ ਲੱਗੀ ਤੇ ਮੈਂ ਤਾਂ ਹੀ ਤੁਹਾਡੇ ਨਾਲ ਇਹ ਸ਼ੇਅਰ ਕੀਤੀ ਆ। ਜੇ ਜੇ ਤੁਹਾਨੂੰ ਵੀ ਇਹ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਬਈ, ਕਿਉਂਕਿ ਇਹੋ ਜਿਹਾ ਕੰਮ ਜਿਹੜਾ ਗਾ ਸ਼ਾਇਦ ਇਹ ਵੀਡੀਓ ਨੂੰ ਦੇਖ ਕੇ ਹੋਰ ਵੀ ਲੋਕ ਕਰਨ ਹਨਾ, ਤਾਂ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਧੰਨਵਾਦ।